ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸੁਣ ਰਹੇ ਹੋ ਵਿਪਨ ਗਿੱਲ ਦੀ ਕਹਾਣੀ ਜਿਊਣ ਦਾ ਵੱਲ। ਆਸ ਦਾ ਭਰਿਆ ਬੱਦਲ ਇੱਕ ਟਾਪੂ ਤੋਂ ਉੱਠਦਾ, ਪੱਥਰਾਂ ਦੇ ਸ਼ਹਿਰ 'ਚ ਭਟਕਦਾ, ਗਲੀਆਂ ਕੋਨੇ ਛਾਣਦਾ ਤੇ ਨਿਰਾਸ਼ਾ ਦੇ ਖੂਹ 'ਚ ਵਰ ਕੇ ਖਾਲੀ ਪਰਤ ਆਉਂਦਾ। ਜਦੋਂ ਦੀ ਉਹ ਉਸਦੇ ਖਿਆਲਾਂ ਦੇ ਦਿਸ ਹੱਦਿਆਂ ਤੋਂ ਓਝਲ ਹੋਈ ਸੀ, ਪੱਥਰਾਂ ਦੇ ਸ਼ਹਿਰ 'ਚੋਂ ਹਮੇਸ਼ਾ ਉਹ ਖਾਲੀ ਪਰਤਿਆ ਸੀ। ਜਦੋਂ ਵੀ ਉਸਦਾ ਚੰਡੀਗੜ੍ਹ ਆਉਣ ਦਾ ਸਬੱਬ ਬਣਦਾ, ਪੁਰਾਣੇ ਬੇਲੀਆਂ ਨਾਲ ਮਹਿਫਲ ਸਜਦੀ, ਤੀਜੇ ਚੌਥੇ ਪੈਗ ਤੋਂ ਬਾਅਦ ਝੱਲੀ ਉਸਦੇ ਖਿਆਲਾਂ ਦੇ ਰੂਬਰੂ ਹੁੰਦੀ, ਉਸਦੀ ਬੇਚੈਨੀ ਵੱਧਦੀ, ਮਿੱਤਰਾਂ ਦੀਆਂ ਮੱਧਮ ਕਣਸੋਆਂ 'ਚ ਉਸਦੇ ਅੰਦਰ ਆਸ ਦੀ ਚਿਣਗ ਫੁੱਟਦੀ। ਉਹ ਉਹਨਾਂ ਦੇ ਉਹ ਉਹਨਾਂ ਤੋਂ ਜਾਣਕਾਰਾਂ ਦੇ ਨੰਬਰ ਲੈ ਕੇ ਫੋਨ ਮਿਲਾਉਂਦਾ। ਹੈਲੋ, ਮੈਂ ਸੁਰਜੀਤ ਬੋਲਦਾ। ਬਲਜੀਤ ਨੂੰ ਜਾਣਦੇ ਹੋ ਤੁਸੀਂ? ਹਾਂ, ਉਹੀ ਬਲਜੀਤ ਨਾਟਕ ਵਾਲੀ। ਬਹੁਤੀ ਵਾਰ ਜਵਾਬ ਨਾਂਹ 'ਚ ਮਿਲਦੇ, ਪਰ ਕਦੇ-ਕਦੇ ਕੋਈ ਚੇਤਿਆਂ ਨੂੰ ਟਟੋਲ ਕੇ ਦੱਸਦਾ, ਸੱਤ ਕੁ ਸਾਲ ਪਹਿਲਾਂ ਦੇਖਿਆ ਸੀ ਉਹਨੂੰ। ਫੇਂਗ ਸ਼ੂਈ ਦਾ ਸਮਾਨ ਵੇਚ ਰਹੀ ਸੀ ਘਰੋਂ ਘਰ ਫਿਰ ਕੇ। ਕੋਈ ਮਜ਼ਾਕ 'ਚ ਕਹਿੰਦਾ, ਬੜਾ ਚਿਰ ਹੋਇਆ, ਬੜਾ ਚਿਰ ਪਹਿਲਾਂ ਦੇਖਿਆ ਸੀ, ਇੱਕ ਰੈਸਟੋਰੈਂਟ 'ਚ ਬੇਰਾਗਰੀ ਕਰ ਰਹੀ ਸੀ, ਗਾਹਕਾਂ ਤੋਂ ਆਰਡਰ ਲੈ ਰਹੀ ਸੀ। ਪਰ ਪਿਛਲੇ ਪੰਜ ਸਾਲਾਂ ਤੋਂ ਉਸ ਨੂੰ ਕਿਸੇ ਨੇ ਨਹੀਂ ਸੀ ਤੱਕਿਆ। ਛੱਬੀ ਸਾਲ ਪਹਿਲਾਂ ਉਹਨਾਂ ਦੀ ਦੋਸਤੀ ਹੋਈ ਸੀ। ਲਗਭਗ ਸੋਲਾਂ ਸਾਲ ਉਹ ਇੱਕ ਦੂਜੇ ਦੇ ਸੰਪਰਕ 'ਚ ਰਹੇ। ਪਿਛਲੇ ਸੱਤ ਸਾਲਾਂ ਤੋਂ ਉਹ ਉਸ ਨੂੰ ਲੱਭ ਰਿਹਾ ਹੈ। ਵਰ੍ਹਿਆਂ ਦੀਆਂ ਸਫ਼ਾਂ ਵਲੇਟਦਾ ਉਹ ਅਕਸਰ ਅਤੀਤ ਦੀ ਉਸ ਸਫ਼ ਉੱਤੇ ਜਾ ਬੈਠਦਾ ਜਿੱਥੇ ਉਹਨਾਂ ਦੀ ਤਾਜ਼ੀ-ਤਾਜ਼ੀ ਤੇ ਸੱਜਰੀ ਦੋਸਤੀ ਦੀਆਂ ਕਲਮਾਂ ਨੂੰ ਕੂਲੇ-ਕੂਲੇ ਪੁੰਗਾਰ ਫੁੱਟੇ ਸਨ। ਉਹ ਕਵੀ ਸੀ ਤੇ ਉਸ ਦੀਆਂ ਕਵਿਤਾਵਾਂ ਅਖਬਾਰਾਂ ਤੇ ਮੈਗਜ਼ੀਨਾਂ ਵਿੱਚ ਛਪਦੀਆਂ ਸਨ। ਕਈ ਵਾਰ ਉਸ ਨੂੰ ਆਪਣੇ ਪਾਠਕਾਂ ਦੀਆਂ ਚਿੱਠੀਆਂ ਵੀ ਆਉਂਦੀਆਂ। ਉਹਨਾਂ ਚਿੱਠੀਆਂ ਲਿਖਣ ਵਾਲੇ ਪਾਠਕਾਂ 'ਚੋਂ ਬਲਜੀਤ ਬੱਲੀ ਨਾਂ ਦੀ ਇੱਕ ਕੁੜੀ ਵੀ ਸੀ ਤੇ ਫਿਰ ਸਬੱਬੀ ਉਹ ਉਸ ਨੂੰ ਅੰਮ੍ਰਿਤਸਰ 'ਚ ਹੋਏ ਇੱਕ ਸਾਹਿਤਿਕ ਪ੍ਰੋਗਰਾਮ ਦੌਰਾਨ ਮਿਲੀ ਤੇ ਇੰਜ ਉਹਨਾਂ ਦੀ ਦੋਸਤੀ ਦੀ ਗੰਢ ਭੀੜੀ ਹੁੰਦੀ ਗਈ। ਇੱਕ ਦਿਨ ਉਸ ਨੂੰ ਘਰ ਦੇ ਲੈਂਡਲਾਈਨ ਨੰਬਰ 'ਤੇ ਫੋਨ ਆਇਆ, ਹੈਲੋ ਸੁਰਜੀਤ, ਮੈਂ ਬਲਜੀਤ ਬੱਲੀ ਬੋਲ ਰਹੀ ਹਾਂ। ਅਗਲੇ ਸ਼ਨੀਵਾਰ ਕਲਾ ਭਵਨ ਵਿੱਚ ਮੇਰਾ ਨਾਟਕ ਹੈ, ਤੈਨੂੰ ਆਉਣਾ ਪੈਣਾ ਹੈ। ਜੇ ਤੂੰ ਨਾ ਆਇਆ ਤਾਂ ਮੈਂ ਸਟੇਜ ਉੱਤੇ ਨਹੀਂ ਆਵਾਂਗੀ। ਉਹ ਬਲਜੀਤ ਬੱਲੀ ਨੂੰ ਹਮੇਸ਼ਾ ਝੱਲੀ ਕਹਿ ਕੇ ਚਿੜਾਉਂਦਾ ਸੀ। ਉਹ ਝੱਲੀ ਦੇ ਝੱਲ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਸੋ ਨਾਂਹ ਕਰਨ ਦੀ ਕੋਈ ਗੁੰਜਾਇਸ਼ ਹੀ ਨਹੀਂ ਸੀ। ਅਗਲੇ ਸ਼ਨੀਵਾਰ ਉਹ ਕਲਾ ਭਵਨ ਵਿੱਚ ਮੂਹਰਲੀ ਕਤਾਰ 'ਚ ਬੈਠਾ ਸੀ ਤੇ ਗਾਰਗੀ ਦੇ ਨਾਟਕ ਲੋਹਾ ਕੁੱਟ 'ਚ ਬੈਣੋ ਦਾ ਕਿਰਦਾਰ ਨਿਭਾ ਰਹੀ ਝੱਲੀ ਦੇ ਮੁਕਾਮਲੇ 'ਤੇ ਤਾੜੀਆਂ ਮਾਰ ਕੇ ਉਸ ਦੀ ਹੌਸਲਾ ਅਫਜ਼ਾਈ ਕਰ ਰਿਹਾ ਸੀ। ਉਸ ਦਿਨ ਉਸ ਨੂੰ ਪਹਿਲੀ ਵਾਰ ਪਤਾ ਲੱਗਾ ਸੀ ਕਿ ਝੱਲੀ ਕਿੰਨੀ ਮੰਝੀ ਹੋਈ ਕਲਾਕਾਰ ਸੀ। ਨਾਟਕ ਦੇ ਖਤਮ ਹੋਣ ਤੋਂ ਤੁਰੰਤ ਬਾਅਦ ਝੱਲੀ ਉਸ ਨੂੰ ਤਪਾਕ ਨਾਲ ਮਿਲੀ ਅਤੇ ਐਨ ਉਸੇ ਵੇਲੇ ਇੱਕ ਕਲਾਕਾਰ ਨੇ ਉਸ ਨੂੰ ਨਿਰਦੇਸ਼ਕ ਦਾ ਸੁਨੇਹਾ ਦਿੱਤਾ, ਬਲਜੀਤ, ਘਈ ਸਾਹਿਬ ਨੇ ਸਾਰੇ ਕਲਾਕਾਰਾਂ ਨੂੰ ਦੋ ਮਿੰਟ 'ਚ ਸਟੇਜ 'ਤੇ ਪਹੁੰਚਣ ਲਈ ਕਿਹਾ ਹੈ, ਕਲਾਕਾਰਾਂ ਦੀ ਜਾਣ ਪਛਾਣ ਕਰਵਾਉਣੀ ਹੈ।
ਪਰ ਮੈਂ ਨਹੀਂ ਆ ਸਕਦੀ, ਉਹਨਾਂ ਨੂੰ ਕਹਿ ਦਿਓ ਮੈਂ ਆਪਣੇ ਦੋਸਤ ਨਾਲ ਕੰਟੀਨ ਜਾ ਰਹੀ ਹਾਂ। ਤੇ ਉਹ ਉਸ ਦਾ ਹੱਥ ਫੜ ਕੇ ਕੰਟੀਨ ਵੱਲ ਤੁਰ ਪਈ ਸੀ। ਇਹੋ ਜਿਹੀ ਸੀ ਬਲਜੀਤ ਵੱਲੀ ਉਰਫ ਝੱਲੀ, ਬੇਪਰਵਾਹ, ਬੇਬਾਕ, ਦੋਸਤਾਂ ਨਾਲ ਅੜਨ ਤੇ ਖੜਨ ਵਾਲੀ ਮਲੰਗਣੀ। ਪਰ ਉਹ ਹਮੇਸ਼ਾ ਤੋਂ ਮਲੰਗਣੀ ਨਹੀਂ ਸੀ। ਕਾਨਪੁਰ 'ਚ ਉਸਦੇ ਪਿਓ ਦਾ ਲੱਖਾਂ ਦਾ ਕਾਰੋਬਾਰ ਸੀ, ਪਰ ਨਵੰਬਰ ਚੁਰਾਸੀ 'ਚ ਵਕਤ ਦੀ ਐਸੀ ਬਿੱਜ ਪਈ ਕਿ ਸਭ ਕੁਝ ਬਰਬਾਦ ਹੋ ਗਿਆ। ਜਦੋਂ ਝੱਲੀ ਕਦੇ-ਕਦੇ ਬਹੁਤ ਉਦਾਸ ਹੋ ਜਾਂਦੀ ਤਾਂ ਦੱਸਦੀ ਕਿ ਕਾਨਪੁਰ ਦੇ ਜਿਸ ਮੁਹੱਲੇ 'ਚ ਉਹਨਾਂ ਦਾ ਘਰ ਸੀ, ਉੱਤੇ ਉੱਥੇ ਬਹੁਤੇ ਸਿੱਖ ਵਸਦੇ ਸਨ। ਜਦ ਵਹਿਸ਼ੀ ਹਜੂਮ ਉਹਨਾਂ ਦੇ ਮੁਹੱਲੇ 'ਚ ਆ ਕੇ ਲੁੱਟਮਾਰ ਤੇ ਵੱਢ ਵੱਢਾਂਗਾ ਕਰ ਰਹੇ ਸਨ ਤਾਂ ਉਦੋਂ ਇੱਕ ਹਿੰਦੂ ਪਰਿਵਾਰ ਨੇ ਉਸ ਨੂੰ ਅਤੇ ਉਹਦੀ ਮਾਂ ਨੂੰ ਬਚਾ ਲਿਆ, ਪਰ ਉਸ ਦਾ ਪਿਓ ਵਹਿਸ਼ੀ ਹਜੂਮ ਦੀ ਮਾਰ ਤੋਂ ਬਚ ਨਾ ਸਕਿਆ ਤੇ ਹਜੂਮ ਵੱਲੋਂ ਸ਼ੋਅਰੂਮ ਨੂੰ ਲਾਈ ਅੱਗ ਵਿੱਚ ਹੀ ਸੜ ਕੇ ਸੁਆਹ ਹੋ ਗਿਆ। ਜਦੋਂ ਮਾਹੌਲ ਥੋੜ੍ਹਾ ਜਿਹਾ ਸ਼ਾਂਤ ਹੋਇਆ ਤਾਂ ਦੋਵੇਂ ਮਾਵਾਂ ਧੀਆਂ ਅੰਮ੍ਰਿਤਸਰ ਆ ਗਈਆਂ। ਇੱਥੇ ਝੱਲੀ ਦੇ ਦਾਦਕਿਆਂ ਦਾ ਘਰ ਸੀ। ਇੱਥੇ ਆ ਕੇ ਉਸ ਦੀ ਮਾਂ ਇੱਕ ਪ੍ਰਾਈਵੇਟ ਸਕੂਲ 'ਚ ਮਾਮੂਲੀ ਸਫਾਈ ਸੇਵਿਕਾ ਵਜੋਂ ਕੰਮ ਕਰਨ ਲੱਗੀ ਤੇ ਉਸਨੇ ਉਸੇ ਸਕੂਲ 'ਚ ਬਾਰ੍ਹਵੀਂ ਕੀਤੀ। ਝੱਲੀ ਨੇ ਬਹੁਤ ਛੋਟੀ ਉਮਰ 'ਚ ਹੀ ਜ਼ਿੰਦਗੀ ਨਾਲ ਦੋ ਚਾਰ ਹੋਣਾ ਸਿੱਖ ਲਿਆ ਸੀ। ਅੱਠਵੀਂ ਜਮਾਤ ਵਿੱਚ ਪੜ੍ਹਦਿਆਂ ਉਹ ਪਹਿਲੀ ਦੂਜੀ ਦੇ ਨਿਆਣਿਆਂ ਨੂੰ ਟਿਊਸ਼ਨ ਪੜ੍ਹਾ ਕੇ ਆਪਣੀਆਂ ਕਾਪੀਆਂ ਕਿਤਾਬਾਂ ਦਾ ਖਰਚਾ ਕੱਢ ਲੈਂਦੀ ਸੀ। ਬਾਰ੍ਹਵੀਂ ਜਮਾਤ ਵਿੱਚੋਂ ਮੈਰਿਟ 'ਚ ਆਉਣ ਕਰਕੇ ਉਸ ਨੂੰ ਯੂਨੀਵਰਸਿਟੀ ਵਿੱਚ ਦੰਗਾ ਪੀੜਤ ਕੋਟੇ ਵਿੱਚ ਦਾਖਲਾ ਮਿਲ ਗਿਆ ਸੀ। ਇੱਕ ਵਾਰ ਉਸਨੇ ਝੱਲੀ ਤੋਂ ਪੁੱਛਿਆ, ਚੰਡੀਗੜ੍ਹ ਤਾਂ ਬੜਾ ਮਹਿੰਗਾ ਸ਼ਹਿਰ ਹੈ, ਖਰਚੇ ਦੀ ਇੰਤਜ਼ਾਮ ਮੇਰਾ ਮਤਲਬ ਕਿਵੇਂ ਹੁੰਦਾ ਹੈ? ਫੀਸ ਦੀ ਜੁਗਾੜ ਇੱਕ ਭਲਾ ਬੰਦਾ ਕਰ ਦਿੰਦਾ ਹੈ, ਬਾਕੀ ਖਰਚੇ ਦਾ ਜੁਗਾੜ ਮੈਂ ਆਪੇ ਹੀ ਮਾੜਾ ਮੋਟਾ ਕਰ ਲੈਂਦੀ ਹਾਂ, ਝੱਲੀ ਨੇ ਗੰਭੀਰਤਾ ਨਾਲ ਜਵਾਬ ਦਿੰਦਿਆਂ ਦੱਸਿਆ ਸੀ। ਉਸ ਲਈ ਹੋਸਟਲ ਦਾ ਖਰਚਾ ਝੱਲਣਾ ਔਖਾ ਸੀ, ਇਸ ਲਈ ਸ਼ਹਿਰ ਤੋਂ ਬਾਹਰ ਇੱਕ ਕਲੋਨੀ ਵਿੱਚ ਆਪਣੇ ਵਰਗੀਆਂ ਦੋ ਕੁੜੀਆਂ ਨਾਲ ਕਿਰਾਏ ਦੇ ਕਮਰੇ 'ਚ ਰਹਿੰਦੀ ਸੀ। ਇੱਕ ਦਿਨ ਲਹਿੰਦੇ ਚੇਤ ਦੀ ਕੋਸੀ ਜਿਹੀ ਦੁਪਹਿਰੇ ਜਦੋਂ ਉਹ ਦੋਵੇਂ ਇੱਕ ਖੋਖੇ ਤੇ ਚਾਹ ਦੀਆਂ ਚੁਸਕੀਆਂ ਲੈ ਰਹੇ ਸਨ ਤਾਂ ਉਦੋਂ ਸੁਰਜੀਤ ਨੂੰ ਝੱਲੀ ਨੇ ਦੱਸਿਆ ਸੀ, ਯੂਨੀਵਰਸਿਟੀ ਤੋਂ ਬਾਅਦ ਮੈਂ ਦੋ ਤਿੰਨ ਘੰਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਲੈਂਦੀ ਹਾਂ। ਕਈ ਅਮੀਰਾਂ ਦੇ ਨਿਕੰਮੇ ਬੱਚੇ ਮੇਰੇ ਕੋਲ ਪ੍ਰੈਕਟੀਕਲ ਦੀਆਂ ਕਾਪੀਆਂ ਬਣਾ ਲੈਂਦੇ ਹਨ, ਇੰਜ ਗੁਜ਼ਾਰਾ ਤੁਰਿਆ ਰਹਿੰਦਾ ਹੈ। ਪਰ ਹੁਣ ਤਾਂ ਬੱਚਿਆਂ ਦੇ ਪੇਪਰ ਹੋ ਰਹੇ ਨੇ, ਹੁਣ ਗੁਜ਼ਾਰਾ ਕਿਵੇਂ ਚੱਲਦਾ ਹੈ? ਝੱਲੀ ਨੇ ਝੱਟ ਆਪਣੇ ਬੈਗ 'ਚੋਂ ਤੈਅ ਕੀਤਾ ਰੁਮਾਲ ਕੱਢ ਕੇ ਉਸਦੇ ਹੱਥ 'ਚ ਫੜਾ ਦਿੱਤਾ। ਸੁਰਜੀਤ ਨੇ ਦੇਖਿਆ ਕਿ ਉਸ ਰੁਮਾਲ ਦੀ ਇੱਕ ਨੁੱਕਰ ਉੱਤੇ ਖੂਬਸੂਰਤ ਕਢਾਈ ਕੀਤੀ ਹੋਈ ਸੀ। ਉਹੋ ਜਿਹੇ ਕਿੰਨੇ ਹੀ ਰੁਮਾਲ ਉਸਦੇ ਬੈਗ 'ਚ ਪਏ ਸਨ। ਸੁਰਜੀਤ ਦੀ ਉਤਸੁਕਤਾ ਦੇਖ ਕੇ ਝੱਲੀ ਨੇ ਦੱਸਿਆ ਸੀ, ਇੰਨੀਂ ਦਿਨੀਂ ਮੈਂ ਰਾਤ ਨੂੰ ਬਾਰਾਂ ਵਜੇ ਤੱਕ ਪੰਜ ਚਿੱਟੇ ਰੁਮਾਲਾਂ 'ਤੇ ਕਢਾਈ ਕਰਦੀ ਹਾਂ ਤੇ ਆਪਣੇ ਜਾਣੂ ਦੋਸਤਾਂ ਨੂੰ ਖਰੀਦਣ ਲਈ ਪ੍ਰੇਰਦੀ ਹਾਂ, ਇੰਜ ਰੋਟੀ ਦਾ ਜੁਗਾੜ ਹੋ ਜਾਂਦਾ ਹੈ। ਕਾਫੀ ਚਿਰ ਬਾਅਦ ਭਲੇ ਬੰਦੇ ਦੀ ਫੀਸ ਦੇਣ ਵਾਲੀ ਗੁੰਝਲ ਵੀ ਖੁੱਲ੍ਹ ਗਈ ਸੀ, ਜਦੋਂ ਝੱਲੀ ਨੇ ਭੇਦ ਖੋਲ੍ਹਿਆ ਕਿ ਉਹ ਉਸ ਭਲੇ ਬੰਦੇ ਨੂੰ ਫੀਸ ਬਦਲੇ ਆਪਣਾ ਜਿਸਮ ਦਿੰਦੀ ਸੀ। ਉਦੋਂ ਝੱਲੀ ਨੇ ਬੇਪਰਵਾਹੀ ਨਾਲ ਜਵਾਬ ਦਿੰਦਿਆਂ ਕਿਹਾ ਸੀ, ਪਰ ਮੈਨੂੰ ਕੋਈ ਪਰਵਾਹ ਨਹੀਂ, ਮੈਂ ਐਵੇਂ ਕਿਸੇ ਦਾ ਅਹਿਸਾਨ ਨਹੀਂ ਲੈ ਸਕਦੀ, ਮੈਨੂੰ ਮੁਫਤ ਵਿੱਚ ਕੁਝ ਨਹੀਂ ਚਾਹੀਦਾ, ਉਂਝ ਵੀ ਇੱਥੇ ਮੁਫਤ 'ਚ ਕੁਝ ਨਹੀਂ ਮਿਲਦਾ। ਝੱਲੀ ਖੂਬਸੂਰਤ ਸੀ, ਪਰ ਜ਼ਿੰਦਗੀ ਦੀਆਂ ਬੇਅੰਤ ਔਕੜਾਂ ਨੇ ਉਸ ਦੇ ਸੁਭਾਅ ਨੂੰ ਅੱਖੜ ਬਣਾ ਦਿੱਤਾ। ਉਸ ਦੀ ਸੂਰਤ ਸਭ ਨੂੰ ਆਪਣੇ ਵੱਲ ਖਿੱਚਦੀ, ਪਰ ਉਸ ਦੀ ਕੌੜੀ ਜ਼ੁਬਾਨ ਤੋਂ ਸਭ ਤ੍ਰਹਿ ਜਾਂਦੇ। ਝੱਲੀ ਨੂੰ ਸ਼ਿਕਾਰੀਆਂ ਦੀਆਂ ਅੱਖਾਂ ਵਿੱਚ ਹੀ ਦੰਭ ਦਿਸਦਾ, ਜੋ ਉਸ ਦੇ ਜਿਸਮ ਦੇ ਆਰ-ਪਾਰ ਹੋ ਜਾਂਦੀਆਂ। ਝੱਲੀ ਇਸ ਦੋਗਲੇ ਸੰਸਾਰ ਦੀਆਂ ਚਾਲਾਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹ ਅਕਸਰ ਕਹਿੰਦੀ, ਇੱਥੇ ਕਿਸੇ ਮਾਂ ਚੋਦ 'ਚ ਹਮਦਰਦੀ ਦਾ ਮਾਦਾ ਨਹੀਂ। ਮੇਰੀ ਮਾਂ ਇਹਨਾਂ ਜ਼ਾਲਮਾਂ ਤੋਂ ਮੈਨੂੰ ਕਿੰਨਾ ਕੁ ਚਿਰ ਬਚਾਉਂਦੀ? ਉਹ ਨਾ ਆਪ ਬਚ ਸਕੀ, ਨਾ ਮੈਨੂੰ ਬਚਾ ਸਕੀ। ਪਰ ਸੁਰਜੀਤ ਉਸ ਨੂੰ ਮਿੱਤਰਾਂ ਵਰਗੀ ਮੁਹੱਬਤ ਕਰਦਾ ਸੀ, ਜਿੱਥੇ ਦੇਹਾਂ ਵਿੱਚੋਂ ਸੇਕ ਉੱਠਣ ਦੀ ਬਜਾਏ ਰੂਹਾਂ ਦਾ ਰੱਜ ਹੁੰਦਾ ਹੈ। ਘੰਟਿਆਂ ਬੱਧੀ ਹੁੰਦਾ ਵਾਰਤਾਲਾਪ ਰੂਹ ਨੂੰ ਹੋਰ ਨੇੜੇ ਲੈ ਆਉਂਦਾ। ਇਹਨਾਂ ਸੁਖਦ ਪਲਾਂ 'ਚ ਉਹ ਕਦੇ-ਕਦੇ ਬਲਜੀਤ ਨੂੰ ਆਖਦਾ, ਝੱਲੀਏ, ਤੇਰੀ ਮਰਜ਼ੀ ਤੋਂ ਬਗੈਰ ਮੈਂ ਤੇਰੀ ਦੀ ਦੇਹ ਨੂੰ ਕਦੇ ਵੀ ਛੂਹ ਨਹੀਂ ਸਕਦਾ। ਇਹ ਸੁਣ ਕੇ ਬਲਜੀਤ ਉਦਾਸ ਹੋ ਜਾਂਦੀ ਤੇ ਆਖਦੀ, ਸੁਰਜੀਤ, ਇਸ ਸਿਉਂਕ ਖਾਧੇ ਜਿਸਮ 'ਚ ਜ਼ਹਿਰੀ ਨਾਗਾਂ ਨੇ ਖੁੱਡਾਂ ਬਣਾ ਲਈਆਂ ਨੇ। ਮੈਂ ਤੈਨੂੰ ਕਦੇ ਇਸ ਨੂੰ ਛੂਹਣ ਦੀ ਇਜਾਜ਼ਤ ਨਹੀਂ ਦਿਆਂਗੀ। ਇਸ ਜਿਸਮ ਦੇ ਸੁਦਾਗਰ ਤਾਂ ਕਈ ਤੁਰੇ ਫਿਰਦੇ, ਤੂੰ ਤਾਂ ਮੇਰੀ ਰੂਹ ਦੇ ਰੱਜ ਐਂ। ਝੱਲੀ ਨਿੱਡਰ ਸੀ। ਕਦੇ-ਕਦੇ ਸਮਾਜ ਵਿਚਲੇ ਜ਼ਹਿਰੀ ਸੱਪਾਂ ਨੂੰ ਉਹ ਪੂਛੋਂ ਫੜ ਕੇ ਖੁੱਡਾਂ 'ਚੋਂ ਬਾਹਰ ਕੱਢ ਵਗਾ ਕੇ ਮਾਰਦੀ ਸੀ। ਸ਼ਾਇਦ ਉਸ ਕੋਲ ਕੋਈ ਸੰਜੀਵਨੀ ਬੂਟੀ ਸੀ ਜੋ ਜ਼ਹਿਰ ਤੇ ਕਾਟ ਕਰਦੀ ਸੀ। ਮਾਮਲਾ ਯੂਨੀਵਰਸਿਟੀ ਦੀ ਇੱਕ ਵਿਦਿਆਰਥਣ ਦਾ ਸੀ, ਜੋ ਝੱਲੀ ਦੀ ਸੀਨੀਅਰ ਸੀ। ਯੂਨੀਵਰਸਿਟੀ ਦੇ ਡੀਨ ਨੇ ਉਸ ਕੁੜੀ ਨੂੰ ਡਰਾ ਕੇ ਸਰੀਰਕ ਸ਼ੋਸ਼ਣ ਕੀਤਾ ਸੀ। ਭਾਵੇਂ ਕੁਝ ਹੋਰ ਕੁੜੀਆਂ ਵੀ ਉਸ ਡੀਨ ਦੀ ਬਦਨੀਅਤੀ ਦਾ ਸ਼ਿਕਾਰ ਹੋਈਆਂ ਸਨ, ਪਰ ਡਿਗਰੀ ਖਰਾਬ ਹੋਣ ਦੇ ਡਰ ਕਾਰਨ ਉਹਨਾਂ ਸਾਰੀਆਂ ਨੇ ਚੁੱਪ ਧਾਰੀ ਹੋਈ ਸੀ। ਪਰ ਝੱਲੀ ਚੁੱਪ ਕਿਵੇਂ ਰਹਿੰਦੀ? ਉਹ ਨਿਡਰਤਾ ਨਾਲ ਉਸ ਪੀੜਤ ਕੁੜੀ ਸੰਗ ਜਾ ਖਲੋਤੀ। ਖੈਰ, ਇਸ ਮਾਮਲੇ ਨੂੰ ਦਬਾ ਲਿਆ ਗਿਆ, ਪਰ ਝੱਲੀ ਨੂੰ ਖਮਿਆਜਾ ਭੁਗਤਣਾ ਪਿਆ। ਉਸ ਦੀ ਡਿਗਰੀ ਅਧੂਰੀ ਰਹਿ ਗਈ। ਉਸ ਘਟਨਾ ਤੋਂ ਬਾਅਦ ਝੱਲੀ ਕੋਲ ਨਾਟਕ ਦਾ ਝੱਲ ਹੀ ਬਾਕੀ ਬਚਿਆ ਸੀ। ਇਸ ਲਈ ਉਹ ਸਮਰਪਣ ਨਾਲ ਪੰਚਕੂਲਾ ਦੇ ਇੱਕ ਨਾਟਕ ਗਰੁੱਪ ਦਾ ਹਿੱਸਾ ਬਣ ਗਈ। ਉਸ ਨਾਟਕ ਗਰੁੱਪ ਦੇ ਸੰਚਾਲਕ ਨਾਟਕ ਪ੍ਰਤੀ ਸਮਰਪਿਤ ਇੱਕ ਪਤੀ-ਪਤਨੀ ਜੋੜਾ ਸਨ। ਸ਼ੁਰੂ-ਸ਼ੁਰੂ 'ਚ ਝੱਲੀ ਇਸ ਨਾਟਕ ਗਰੁੱਪ ਦਾ ਹਿੱਸਾ ਬਣ ਕੇ ਬੜੀ ਖੁਸ਼ ਸੀ, ਪਰ ਉਸ ਦੀ ਖੁਸ਼ੀ ਜ਼ਿਆਦਾ ਚਿਰ ਬਰਕਰਾਰ ਨਾ ਰਹਿ ਸਕੀ। ਸਿਆਲ ਰੁੱਤ ਦੀ ਉਸ ਸ਼ਾਮ ਨੂੰ ਝੱਲੀ ਅਤੇ ਸੁਰਜੀਤ ਦੀ ਆਖਰੀ ਗੱਲਬਾਤ ਹੋਈ ਸੀ। ਫੋਨ ਤੇ ਦੂਜੇ ਪਾਸੇ ਝੱਲੀ ਜ਼ਾਰ-ਜ਼ਾਰ ਰੋ ਰਹੀ ਸੀ। ਸੁਰਜੀਤ ਨੇ ਝੱਲੀ ਨੂੰ ਇੰਜ ਪਹਿਲੀ ਵਾਰੀ ਢੇਰੀ ਢਾਏ ਦੇਖਿਆ ਸੀ। ਝੱਲੀ ਵਾਰ-ਵਾਰ ਇੱਕੋ ਗੱਲ ਦੁਹਰਾ ਰਹੀ ਸੀ, ਸੁਰਜੀਤ, ਛੇਤੀ ਤੋਂ ਛੇਤੀ ਮੇਰੇ ਕੋਲ ਪਹੁੰਚ ਜਾ, ਮੈਨੂੰ ਅੱਜ ਤੇਰੀ ਬੜੀ ਲੋੜ ਹੈ। ਪਰ ਕੁਦਰਤ ਨੇ ਸੁਰਜੀਤ ਨੂੰ ਇੱਕ ਅਜੀਬੋ-ਗਰੀਬ ਸਥਿਤੀ 'ਚ ਪਾਇਆ ਹੋਇਆ ਸੀ, ਕਿਉਂਕਿ ਉਸ ਦਿਨ ਉਸ ਦਾ ਕੈਂਸਰ ਪੀੜਤ ਪਿਤਾ ਹਸਪਤਾਲ 'ਚ ਜ਼ਿੰਦਗੀ ਦੇ ਆਖਰੀ ਸਾਹ ਗਿਣ ਰਿਹਾ ਸੀ। ਜਦੋਂ ਸੁਰਜੀਤ ਨੇ ਝੱਲੀ ਨੂੰ ਆਪਣੀ ਮਜਬੂਰੀ ਦੱਸੀ ਤਾਂ ਝੱਲੀ ਨੇ ਆਪਣਾ ਫੋਨ ਅੱਛਾ ਠੀਕ ਹੈ ਕਹਿ ਕੇ ਬੰਦ ਕਰ ਦਿੱਤਾ। ਉਸ ਦਿਨ ਤੋਂ ਬਾਅਦ ਸੁਰਜੀਤ ਲਈ ਜਿਵੇਂ ਝੱਲੀ ਦਾ ਫੋਨ ਹਮੇਸ਼ਾ ਲਈ ਬੰਦ ਹੋ ਗਿਆ ਹੋਵੇ। ਮੁੜ ਦੋਵਾਂ ਦਾ ਕਦੇ ਰਾਬਤਾ ਨਹੀਂ ਹੋ ਸਕਿਆ। ਉਸ ਦਿਨ ਤੋਂ ਬਾਅਦ ਝੱਲੀ ਉਸ ਤੋਂ ਹੱਥ ਛੁਡਾ ਕੇ ਇਸ ਵਿਸ਼ਾਲ ਦੁਨੀਆ 'ਚ ਕਿਧਰੇ ਗੁਆਚ ਗਈ ਸੀ। ਵਾਰ-ਵਾਰ ਇਸ ਵਾਰ-ਵਾਰ ਇਸਕਾਰ ਕਰਨ ਤੇ ਨਾਟਕ ਗਰੁੱਪ ਦੇ ਸੰਚਾਲਕ ਨੇ ਉਸ ਨਾਲ ਹੋਈ ਘਟਨਾ ਬਾਰੇ ਦੱਸਿਆ ਕਿ ਉਸ ਦਿਨ ਕਿਵੇਂ ਸੰਚਾਲਕ ਦੀ ਬੀਵੀ ਝੱਲੀ ਤੇ ਬੁਰੀ ਤਰ੍ਹਾਂ ਝਪਟ ਪਈ ਸੀ। ਉਸਨੇ ਸੁਰਜੀਤ ਨੂੰ ਦੱਸਿਆ, ਮੇਰੀ ਬੀਵੀ ਚਾਹੁੰਦੀ ਸੀ ਕਿ ਮੈਂ ਹਰ ਨਾਟਕ 'ਚ ਔਰਤ ਦਾ ਲੀਡ ਰੋਲ ਉਹਨੂੰ ਦੇਵਾਂ, ਪਰ ਬਲਜੀਤ ਬੱਲੀ ਉਹਦੇ ਨਾਲੋਂ ਕਿਤੇ ਵੱਧ ਟੈਲੈਂਟਡ ਸੀ, ਇਸ ਕਰਕੇ ਲੀਡ ਰੋਲ ਮੈਂ ਉਸਨੂੰ ਦੇ ਦਿੰਦਾ ਸੀ। ਇਸੇ ਗੱਲ ਤੋਂ ਮੇਰੀ ਬੀਵੀ ਉਸ ਨਾਲ ਈਰਖਾ ਕਰਦੀ ਸੀ। ਇਸੇ ਕਰਕੇ ਈਰਖਾ ਵੱਸ ਇੱਕ ਦਿਨ ਉਸਨੇ ਝੱਲੀ ਨੂੰ ਧੱਕੇ ਮਾਰ ਕੇ ਅਕਾਦਮੀ ਚੋਂ ਬਾਹਰ ਕੱਢ ਦਿੱਤਾ ਸੀ। ਅਫਸੋਸ, ਮੈਂ ਕੁਝ ਨਹੀਂ ਕਰ ਸਕਿਆ। ਉਸ ਦਿਨ ਦੀ ਘਟਨਾ ਤੋਂ ਬਾਅਦ ਝੱਲੀ ਫਿਰ ਕਦੇ ਉਹਨਾਂ ਦੀ ਨਾਟਕ ਅਕੈਡਮੀ 'ਚ ਨਹੀਂ ਸੀ ਗਈ। ਉਸ ਦਿਨ ਦੀ ਘਟਨਾ ਤੋਂ ਬਾਅਦ ਝੱਲੀ ਨੇ ਨਾਟਕ ਵੱਲੋਂ ਮੂੰਹ ਫੇਰ ਲਿਆ। ਫੇਕ ਸੂਈ ਅਤੇ ਵੇਟਰਸ ਵਰਗੇ ਨਿੱਕੇ-ਮੋਟੇ ਕੰਮ ਉਸਨੇ ਬਾਅਦ 'ਚ ਕੀਤੇ ਸਨ। ਤੈਨੂੰ ਬਲਜੀਤ ਬਾਰੇ ਕੁਝ ਪਤਾ ਹੈ? ਕਿੱਥੇ ਹੈ ਅੱਜ-ਕੱਲ੍ਹ? ਇਹ ਸਵਾਲ ਸੁਰਜੀਤ ਨੇ ਆਪਣੀ ਜਾਣ ਪਛਾਣ ਵਾਲੀ ਇੱਕ ਕਵਿੱਤਰੀ ਨੂੰ ਉਸ ਵੇਲੇ ਪੁੱਛਿਆ ਸੀ ਜਦੋਂ ਉਹ ਦੋਵੇਂ ਜਿਸਮਾਂ ਦੀ ਖੇਡ 'ਚ ਚਰਮ ਸੀਮਾ ਤੇ ਪੁੱਜੇ ਹੋਏ ਸਨ। ਪਤਾ ਨਹੀਂ ਉਸ ਵੇਲੇ ਸੁਰਜੀਤ ਨੂੰ ਬਲਜੀਤ ਦਾ ਖਿਆਲ ਕਿਵੇਂ ਆ ਗਿਆ ਸੀ। ਕੌਣ ਬਲਜੀਤ? ਅੱਛਾ, that bitch, ਹਾ ਹਾ, ਬਲੱਡੀ ਪ੍ਰੋਸਟੀਚਿਊਟ ਸਾਲੀ। ਉਸ ਕਵਿੱਤਰੀ ਨੇ ਹਰਾਕਤ ਭਰੀ ਜ਼ੁਬਾਨ 'ਚ ਜਵਾਬ ਦਿੱਤਾ। ਤੇ ਤੂੰ ਕੀ ਏਂ? ਮੇਰੇ ਕੋਲੋਂ ਆਪਣੀ ਕਿਤਾਬ ਦੀ ਭੂਮਿਕਾ ਲਿਖਾਉਣ ਖਾਤਰ ਮੇਰੇ ਨਾਲ ਸੌਣ ਲਈ ਤਿਆਰ ਹੋ ਗਈ ਏਂ? ਸੁਰਜੀਤ ਨੇ ਇੱਕ ਝਟਕੇ ਨਾਲ ਉਸ ਕਵਿੱਤਰੀ ਕੋਲੋਂ ਵੱਖ ਹੁੰਦਿਆਂ ਕਿਹਾ। ਉਸ ਦੇ ਗੁੱਸੇ ਤੋਂ ਡਰਦੀ ਉਹ ਕਵਿੱਤਰੀ ਝਟਪਟ ਆਪਣਾ ਸਮਾਨ ਸਮੇਟ ਕੇ ਕਮਰੇ 'ਚੋਂ ਚਲੀ ਗਈ ਸੀ। ਉਸ ਰਾਤ ਉਹ ਦੇਰ ਤੱਕ ਦੇਰ ਰਾਤ ਤੱਕ ਪੀਂਦਾ ਰਿਹਾ ਤੇ ਸੁੱਤਾ ਹੋਇਆ ਵੀ ਬਲਜੀਤ ਦਾ ਨਾਂ ਲੈ ਕੇ ਬੁੜਬੁੜਾਉਂਦਾ ਰਿਹਾ। ਯਾਰ, ਉਹ ਕਿਤੇ ਮਰ ਖੱਪ ਗਈ ਹੋਣੀ ਆ। ਇਹ ਕਰਪਟ ਸਿਸਟਮ ਦਲੇਰ ਬੀਬੀਆਂ ਨੂੰ ਕਿੱਥੇ ਜਿਉਣ ਦਿੰਦਾ ਹੈ? ਉਸ ਦਾ ਇੱਕ ਕਾਮਰੇਡ ਮਿੱਤਰ ਕਦੇ-ਕਦੇ ਖਿਝ ਕੇ ਕਹਿੰਦਾ ਹੈ, ਪਰ ਉਸ ਨੂੰ ਯਕੀਨ ਹੈ ਕਿ ਕੁਦਰਤ ਦੀ ਇਸ ਵਿਸ਼ਾਲ ਕਾਇਨਾਤ 'ਚ ਧਰਤੀ ਦੇ ਕਿਸੇ ਕੋਨੇ ਝੱਲੀ ਮੌਜੂਦ ਹੈ। ਕਦੇ-ਕਦੇ ਉਹ ਰਾਤ ਵੇਲੇ ਟਿਕਟਿਕੀ ਲਾ ਕੇ ਅਸਮਾਨ 'ਚ ਤਾਰਿਆਂ ਨੂੰ ਦੇਖਦਾ ਹੈ। ਉਸ ਨੂੰ ਜਾਪਦਾ ਹੈ ਜਿਵੇਂ ਤਾਰੇ ਉਸ ਨਾਲ ਲੁਕਣ-ਮੀਟੀ ਖੇਡ ਰਹੇ ਹੋਣ, ਕਿਉਂਕਿ ਪਲਕ ਝਪਕਦਿਆਂ ਹੀ ਤਾਰੇ ਉਸ ਦੀਆਂ ਨਜ਼ਰਾਂ ਤੋਂ ਓਝਲ ਹੋ ਜਾਂਦੇ ਹਨ, ਜਿਵੇਂ ਗਵਾਚ ਗਏ ਹੋਣ। ਤਾਰੇ ਕਦੇ ਗਵਾਚਦੇ ਨੇ? ਫਿਰ ਝੱਲੀ ਕਿਵੇਂ ਗਵਾਚ ਸਕਦੀ ਹੈ? ਮੈਂ ਤਾਂ ਜਿਉਣ ਦਾ ਵੱਲ ਉਸ ਕੋਲੋਂ ਸਿੱਖਣਾ ਚਾਹੁੰਦਾ ਸੀ, ਉਹ ਆਪਣੇ ਮਨ ਨੂੰ ਸਮਝਾਉਂਦਾ ਹੈ। ਉਸ ਨੂੰ ਜਿਉਣ ਦਾ ਵੱਲ ਸੀ। ਕਾਸ਼ ਮੈਂ ਵੀ ਉਸ ਵਾਂਗ ਜਿਉਣ ਦਾ ਵੱਲ ਸਿੱਖ ਲੈਂਦਾ ਤਾਂ ਬੇਕਰਾਰੀ ਦੀ ਅੱਗ 'ਚ ਸੜ ਨਾ ਰਿਹਾ ਹੁੰਦਾ। ਧੰਨਵਾਦ।